ਇੱਕ ਵਾਰ ਨਾ ਇੱਕ ਮਤਲਬ ਜੱਟ ਹੁੰਦਾ ਹੁੰਦਾ ਘਰੋਂ ਠੀਕ ਠਾਕ ਹੀ ਹੈ, ਗਰੀਬ ਹੀ ਹੈ, ਘੋੜੀ ਘਾੜੀ ਰੱਖੀ ਹੁੰਦੀ ਹੈ।
ਹਾਂਜੀ।
ਤੇ ਨਸ਼ਾ ਪੱਤਾ ਕਰ ਲੈਂਦਾ।
ਜੱਟ?
ਹਾਂ।
ਅੱਛਾ ਜੀ।
ਤੇ ਉਹ ਹੁਣ ਅ, ਆਪਦਾ ਘਰ ਸੈਟਅਪ ਕਰਨ ਲਈ ਕਿਸੇ ਪੰਡਤ ਕੋਲੇ ਜਾਂਦਾ ਹੈ।
ਅੱਛਾ ਜੀ।
ਪੰਡਤ ਨੂੰ ਕਹਿੰਦਾ ਵੀ ਤੂੰ ਵੀ ਮੇਰਾ ਕੋਈ ਹੱਲ ਕਰ, ਇੱਕ ਤਾਂ ਮੇਰਾ ਨਸ਼ਾ ਪੱਤਾ ਛੁੱਟ ਜੇ ਸਭ ਕੁਛ ਤੇ ਮੇਰਾ ਕਾਰੋਬਾਰ ਸਹੀ ਚੱਲੇ, ਹਨਾ।
ਹਾਂਜੀ। ਹਾਂਜੀ।
ਪੰਡਤ ਉਹਨੂੰ ਕਹਿੰਦਾ ਵੀ ਹੱਲ ਤਾਂ ਤੇਰਾ ਹੋ ਜਾਊਗਾ।
ਜੀ।
ਕਰ ਦਿੰਨੇ ਆ ਹੱਲ, ਹਨਾ।
ਹਾਂਜੀ।
ਤੇ ਜਦੋਂ ਉਹ ਪੰਡਤ ਕੋਲੇ ਜਾਂਦਾ, ਪੰਡਤ ਆਪ ਪਹਿਲਾਂ ਔਖਾ ਜਿਹਾ ਬੈਠਾ ਹੁੰਦਾ।
ਅੱਛਾ ਜੀ।
ਤੇ ਉਹ ਆਪ ਔਖਾ ਜਿਹਾ ਬੈਠਾ ਹੁੰਦਾ, ਉਹਨੂੰ ਪੰਡਤ ਨੂੰ ਜਾ ਕੇ ਪੁੱਛਦਾ, ਕਹਿੰਦਾ ਤੂੰ ਕਿਵੇਂ ਔਖਾ ਜਿਹਾ ਬੈਠਾ? ਪੰਡਤ ਹੁੰਦਾ ਕੰਜੂਸ ਵਾਲਾ।
ਅੱਛਾ ਜੀ।
ਬੜਾ ਹੱਦੋਂ ਜ਼ਿਆਦਾ ਕੰਜੂਸ ਹੁੰਦਾ।
ਹਾਂਜੀ।
ਤੇ ਉਹਨੂੰ ਕਹਿੰਦਾ ਤੂੰ ਪੰਡਤ ਤਾਂ ਕਿਵੇਂ ਔਖਾ ਜਿਹਾ ਬੈਠਾ? ਕਹਿੰਦਾ ਮੈਂ ਤਾਂ ਔਖਾ ਬੈਠਾ, ਮੈਂ ਕਹਿੰਦਾ ਅੱਜ ਚੌਲ ਜ਼ਿਆਦਾ ਖਾ ਬੈਠਾ। ਕਹਿੰਦਾ ਇੰਨੇ ਕਿੰਨੇ ਕੁ ਖਾ ਗਿਆ? ਕਹਿੰਦਾ ਅੱਜ ਮੈਂ ਛੇ ਸੱਤ ਦਾਣੇ ਖਾ ਗਿਆ।
ਅੱਛਾ ਜੀ।
ਚੌਲਾਂ ਦੇ। ਕਹਿੰਦਾ ਛੇ ਸੱਤ ਦਾਣੇ ਖਾ ਗਿਆ? ਕਹਿੰਦਾ ਹਾਂ, ਅੱਗੇ ਤਿੰਨ ਕੁ ਜਾਂ ਚਾਰ ਖਾਈਦੇ ਆ, ਅੱਜ ਛੇ ਸੱਤ ਖਾ ਗਿਆ, ਅੱਜ ਮੈਂ ਬਹੁਤ ਔਖਾ ਕਹਿੰਦਾ।
ਅੱਛਾ ਜੀ।
ਉਹਨੇ ਸੋਚਿਆ ਵੀ ਇੰਨੇ ਕੀ ਖਾਂਦਾ ਬਸ।
ਤਿੰਨ ਸੱਤ ਕੁ ਦਾਣੇ।
ਹਾਂ, ਤੇ ਜਦੋਂ ਉਹਨੇ ਪੰਡਤ ਨੇ ਉਹਨੂੰ ਕਿਹਾ ਵੀ ਤੇਰਾ ਹੱਲ ਕਰ ਦਾਂਗੇ ਉਧਰੋਂ।
ਹਾਂਜੀ।
ਕਹਿੰਦਾ ਵੀ ਕੀ ਹੱਲ ਆ? ਕਹਿੰਦਾ ਵੀ ਤੈਨੂੰ ਵੀ ਪੰਡਤ ਨੂੰ ਰੋਟੀ ਖਵਾਉਣੀ ਪਊ, ਹੋਰ ਘਰੇ ਤੇਰੇ ਰੋਟੀ ਖਾ ਲਾਂਗੇ ਆਪਾਂ, ਉਹ ਹੱਲ ਹੋ ਜਾਊਗਾ।
ਹਾਂਜੀ।
ਉਹਨੇ ਸੋਚਿਆ ਇਹਨੇ ਕਿਹੜਾ ਬਾਹਲੀ ਖਾਣੀ ਆ, ਵੀ ਤਿੰਨ ਤਾਂ ਦਾਣੇ ਖਾਂਦਾ।
ਅੱਛਾ ਜੀ।
ਕਰ ਦਿੰਨੇ ਆ ਨਾ।
ਹਾਂਜੀ।
ਤੇ ਉਹ ਕਹਿੰਦਾ ਚੱਲ ਠੀਕ ਹੈ ਜੀ, ਆ ਜਾਓ, ਕੱਲ ਨੂੰ ਹੀ ਆ ਜਾਓ।
ਹਾਂਜੀ।
ਉਹ ਕਹਿੰਦਾ ਠੀਕ ਆ। ਆ- ਉਹ ਜਾ ਕੇ ਘਰੇ ਆ ਆਪਦੇ ਘਰ ਵਾਲੀ ਨੂੰ ਕਹਿੰਦਾ ਵੀ ਆਪਣਾ ਹੱਲ ਹੋ ਜਾਊਗਾ, ਪੰਡਤ ਕਹਿੰਦਾ ਮੈਂ ਉਪਾਅ ਕਰ ਦੂੰਗਾ, ਵੀ ਮੈਨੂੰ ਰੋਟੀ ਖਵਾ ਦਿਓ ਇੱਕ ਦਿਨ।
ਅੱਛਾ ਜੀ।
ਉਹ ਕਹਿੰਦੀ ਚਲੋ ਠੀਕ ਆ, ਖਵਾ ਦਾਂਗੇ ਫਿਰ ਆਪਾਂ ਨੂੰ ਪੰਡਤ ਜੀ ਨੂੰ ਰੋਟੀ ਤਾਂ ਖਵਾਉਣ ਦਾ ਕੋਈ ਫਰਕ ਨਹੀਂ ਹੈ ਨਾ।
ਹਾਂਜੀ।
ਕਹਿੰਦਾ ਚੱਲ ਮੈਂ ਜਾਂਦਾ ਖੇਤ ਨੂੰ, ਮੈਨੂੰ ਕੰਮ ਆ, ਪਾਣੀ ਅੱਜ ਵਾਰੀ ਦੀ, ਨਹਿਰ ਦਾ ਪਾਣੀ ਦੀ ਵਾਰੀ ਹੈ।
ਹਾਂਜੀ।
ਮੈਂ ਉਹ ਲਾਣਾ, ਤੂੰ ਪੰਡਤ ਨੂੰ ਰੋਟੀ ਖਵਾ ਦੀ।
ਹਾਂਜੀ।
ਉਹ ਕਹਿੰਦੀ ਪੰਡਤ ਨੂੰ ਰੋਟੀ ਖਵਾਉਣੀ, ਤੁਸੀਂ ਘਰੇ ਰਹੋ, ਵਾਰੀ ਤਾਂ ਫਿਰ ਕਿਸੇ ਦਿਨ ਦੇਖੀ ਜਾਊ। ਉਹ ਕਹਿੰਦਾ ਉਹਨੇ ਕਿਹੜਾ ਬਾਹਲੀ ਖਾਣੀ ਆ, ਤਿੰਨ ਚਾਰ ਦਾਣੇ ਚੌਲਾਂ ਦੇ ਖਾਂਦਾ, ਤੂੰ ਬਾਹਲੀ ਗੱਲ ਇੱਕ ਮੁੱਠੀ ਚੌਲਾਂ ਦੀ ਬਣਾ ਲੈ।
ਹਾਂਜੀ।
ਬਾਅਦ ਵਿੱਚ ਰੋਟੀ ਖਾਊਗਾ ਤਾਂ ਇੱਕ ਰੋਟੀ ਖਾ ਲੂ ਵੱਧ, ਹੋਰ ਕੀ। ਹਾਂ, ਪੰਜ ਦਾਣੇ ਦੇ ਚੌਲਾਂ ਨਾਲ ਤਾਂ ਉਹ ਔਖਾ ਹੋ ਜਾਂਦਾ ਕਹਿੰਦਾ।
ਹੂੰ। ਅੱਛਾ ਜੀ।
ਉਹ ਕਹਿੰਦੀ ਅੱਛਾ। ਕਹਿੰਦਾ ਹਾਂ, ਬਸ ਇੰਨਾ ਕੀ, ਇੰਨੀ ਕੀ ਮਾਰ ਹੈ ਕਹਿੰਦਾ। ਉਹ ਕਹਿੰਦੀ ਚੰਗਾ ਤੂੰ ਚੱਲ। ਉਹ ਚਲਾ ਗਿਆ ਭਾਈ, ਤੇ ਉਧਰੋਂ ਪੰਡਤ ਆ ਗਿਆ ਰੋਟੀ ਖਾਣ। ਪੰਡਤ ਬਹਿ ਗਿਆ ਰੋਟੀ ਖਾਣ। ਪੰਡਤ ਹੁਣ ਕਿੰਨੇ ਦਿਨਾਂ ਦਾ ਭੁੱਖਾ।
ਹਾਂਜੀ।
ਕੰਜੂਸ ਸੀਗਾ ਤਾਂ ਦ- ਘੱਟ ਖਾਂਦਾ ਸੀ, ਊਂ ਤਾਂ ਖਾ ਲੈਂਦਾ ਸੀ।
ਅੱਛਾ ਜੀ।
ਤੇ ਉਹ ਹੁਣ ਲੱਗ ਗਿਆ ਖਾਣ।
ਹਾਂ।
ਉਹ ਪਕਾਈ ਜਾਵੇ।
ਹਾਂ।
ਉਹਨੇ ਪਹਿਲਾਂ ਆਪਦੇ ਜਣੇ ਥੋੜਾ ਜਿਹਾ ਆਟਾ ਗੁੰਨਿਆ, ਉਹ ਖਾ ਗਈ। ਉਹਨੇ ਦੁਬਾਰੇ ਆਟਾ ਗੁੰਨਿਆ, ਉਹ ਫਿਰ ਉਹ ਵੀ ਖਾ ਗਿਆ।
ਅੱਛਾ ਜੀ।
ਉਹ ਤਾਂ ਕਈ ਵਾਰ ਆਟਾ ਬਣਾ ਕੇ ਖਾ ਕੇ ਸਾਰਾ ਆਟਾ ਖਾ ਗਿਆ ਹਨਾ ਪੰਡਤ ਤਾਂ।
ਅੱਛਾ ਜੀ।
ਕਾਫੀ ਦਿਨਾਂ ਦਾ ਭੁੱਖਾ ਸੀ, ਕੰਜੂਸ ਸੀ, ਘਰੇ ਖਾਂਦਾ ਨਹੀਂ ਸੀ, ਬਾਹਰ ਜਦੋਂ ਜਾਂਦਾ ਸੀ ਫਿਰ ਉਹ ਇਕੱਠੇ ਮਹੀਨੇ ਦੀਆਂ ਖਾ ਲੈਂਦਾ ਸੀ।
ਅੱਛਾ ਜੀ।
ਤੇ ਉਹ ਭਾਈ ਸਾਰਾ ਆਟਾ ਉਟਾ ਖਾ ਕੇ ਚਲਾ ਗਿਆ। ਤੇ ਜਦੋਂ ਜਾਣ ਲੱਗਿਆ ਪੰਡਤ, ਤੇ ਫਿਰ ਕਹਿੰਦਾ ਵੀ ਮੈਨੂੰ ਦਕਸ਼ਨਾ ਵੀ ਦਿਓ, ਦੰਦ ਘਸਾਈ ਵੀ ਦਿਓ, ਪੰਡਤ ਲੈਂਦੇ ਹੁੰਦੇ ਆ ਨਾ।
ਹਾਂਜੀ। ਹਾਂਜੀ।
ਉਹ ਕਹਿੰਦਾ ਕਹਿੰਦੀ ਵੀ ਦੰਦ ਕਸਾਈ ਕੀ ਆ? ਉਹ ਖਿਜੀ ਹੋਈ ਕਹਿੰਦੀ ਭਾਂਡੇ ਹੀ ਲੈ ਜਾ, ਹੋਰ ਤਾਂ ਕੁਛ ਨਹੀਂ।
ਅੱਛਾ ਜੀ।
ਉਹਨੇ ਭਾਈ ਪਾਏ ਬੋਰੇ 'ਚ ਚੱਕ ਭਾਂਡੇ ਤੁਰ ਗਿਆ, ਭਾਂਡੇ ਵੀ ਲੈ ਗਿਆ।
ਭਾਂਡੇ ਤੁਰ ਗਿਆ। ਹਾਂ ਹਾਂ।
ਤੇ ਜਦੋਂ ਆਇਆ ਜੱਟ, ਕਹਿੰਦਾ ਖਾ ਗਿਆ ਰੋਟੀ ਪੰਡਤ ਜੀ? ਕਹਿੰਦੀ ਪੰਡਤ ਰੋਟੀ ਖਾ ਗਿਆ, ਤੇਰੇ ਭਾਂਡੇ ਵੀ ਲੈ ਗਿਆ। ਕਹਿੰਦੀ ਸਭ ਕੁਛ ਸਾਰਾ ਸਾਰਾ ਆਟਾ ਖਾ ਗਿਆ। ਤੂੰ ਕਹਿੰਦੀ ਸੀ ਇੱਕ ਮੁ- ਤੂੰ ਕਹਿੰਦਾ ਸੀ ਇੱਕ ਰੋਟੀ ਨਹੀਂ ਖਾਣੀ, ਉਹ ਸਾਰਾ ਆਟਾ ਖਾ ਗਿਆ ਕਹਿੰਦੀ ਘਰ ਦਾ।
ਅੱਛਾ ਜੀ।
ਕਹਿੰਦਾ ਅੱਛਾ, ਬੜਾ ਕੰਮ ਖਰਾਬ ਹੋਇਆ।
ਓਏ।
ਕਹਿੰਦਾ ਚੱਲ ਮੈਂ ਜਾਨਾ ਪੰਡਤ ਕੋਲੇ।
ਹਾਂਜੀ।
ਹੁਣ ਉਹਨੂੰ ਜਦੋਂ ਜ- ਦੂਰੋਂ ਆਉਂਦਾ ਦੇਖ ਲਿਆ ਹਨਾ ਪੰਡਤ ਨੇ, ਤੇ ਆਪਦੇ ਘਰ ਵਾਲੀ ਨੂੰ ਪੰਡਤਾਣੀ ਨੂੰ ਕਹਿੰਦਾ ਵੀ ਕਹਿੰਦਾ ਜੱਟ ਹੁਣ ਗੁੱਸੇ ਚ ਆਊਗਾ, ਹੁਣ ਔਖਾ ਭਾਰਾ ਹੋਊਗਾ, ਤੇ ਤੂੰ ਕਹਿੰਦੀ ਪੰਡਤ ਤਾਂ ਮਰ ਗਿਆ।
ਹਾਂਜੀ। ਅੱਛਾ ਜੀ।
ਆਪ ਅੰਦਰ ਐ ਮਰਿਆ ਵਾਂਗੂ ਪੈ ਗਿਆ ਸਾਹ ਜਿਹਾ ਘੜੀਸ ਕੇ। ਤੇ ਜਦੋਂ ਆਇਆ ਪੰਡਤਾਣੀ ਨੂੰ ਕਹਿੰਦਾ ਵੀ ਪੰਡਤਾਣੀ ਪੰਡਤ ਕਿੱਥੇ ਆ?
ਹਾਂ।
ਉਹ ਕਹਿੰਦੀ ਵੀ ਉਹ ਤਾਂ ਕਹਿੰਦੀ ਉਹ ਉਹ ਹੋਊ ਗੁਲਾਬ ਕਰਨ ਲੱਗੀ ਦੇਖ ਕੇ ਪਹਿਲਾਂ ਹੀ ਦੂਰੋਂ ਹੀ ਉਹਦੇ ਨੇੜੇ ਆਉਣ ਤੋਂ ਹਨਾ।
ਹਾਂਜੀ।
ਕਹਿੰਦਾ ਪੰਡਤਾਣੀ ਤੂੰ ਕਿਉਂ ਰੋਈ ਜਾਂਦੀ ਹੈ? ਕਹਿੰਦਾ ਪੰਡਤ ਕਿੱਥੇ ਆ? ਕਹਿੰਦੀ ਰੋਵਾਂ ਨਾ ਤਾਂ ਹੋਰ ਕੀ ਕਰਾਂ, ਪੰਡਤ ਤਾਂ ਮੇਰਾ ਮਰ ਗਿਆ।
ਅੱਛਾ ਜੀ।
ਕਹਿੰਦੀ ਕਹਿੰਦਾ ਉਹ ਉਹ ਕਿਵੇਂ ਮਰ ਗਿਆ?
ਅੱਛਾ ਜੀ।
ਕਹਿੰਦੀ ਕਿਸੇ ਦੇ ਰੋਟੀ ਖਾ ਕੇ ਆਇਆ, ਮਰ ਗਿਆ।
ਅੱਛਾ ਜੀ।
ਹੁਣ ਉਹਨੇ ਸੋਚਿਆ ਰੋਟੀ ਤਾਂ ਆਪਣੀ ਖਾ ਕੇ ਆਇਆ ਸੀ। ਉਹਨੇ ਕਿਹਾ ਵੀ ਗਲ ਪੈ ਜੂ ਕੰਮ।
ਹਾਂ। ਹਾਂਜੀ।
ਉਹ ਚੁੱਪ ਕਰਕੇ ਮੁੜ ਗਿਆ। ਘਰ ਵਾਲੇ ਨੂੰ ਜਾ ਕੇ ਕਹਿੰਦਾ ਚੁੱਪ ਕਰ ਜਾ, ਦੜ ਵੱਟ ਜਾ ਇੱਥੇ ਹੀ, ਹੁਣ ਰੌਲਾ ਨਾ ਪਾਈ, ਰੋਟੀ ਆਪਣੇ ਖਾ ਕੇ ਗਿਆ ਸੀ, ਪੰਡਤ ਮਰ ਗਿਆ।
ਅੱਛਾ।
ਕਹਿੰਦਾ ਇਹ ਪੰਗਾ ਪੈ ਗਿਆ ਹਨਾ।
ਅੱਛਾ ਜੀ।
ਹੁਣ ਚੱਲ ਕੁਛ ਦਿਨ ਲੰਘ ਗਏ, ਜੱਟ ਆਪਦਾ ਕੰਮ ਕਰਨ ਲੱਗ ਗਿਆ, ਉਹ ਪੰਡਤ ਆਪਦਾ ਅੰਦਰ ਵੜੀ। ਇੱਕ ਦਿਨ ਅਚਾਨਕ ਪੰਡਤ ਕਿਤੇ ਬਾਹਰ ਨਿਕਲਿਆ ਫਿਰਦਾ ਸੀ, ਉੱਧਰੋਂ ਉਹਦੇ ਘਰ ਵਾਲੀ ਨੇ ਦੇਖ ਲਿਆ ਫਿਰਦਾ ਗਲੀ 'ਚ ਫਿਰਦਾ।
ਅੱਛਾ ਜੀ। ਹਾਂਜੀ।
ਗਲੀ 'ਚ ਉੱਧਰੋਂ ਘਰ ਵਾਲੀ ਆ ਗਈ ਜਿਹਨੇ ਰੋਟੀ ਖਵਾਈ ਸੀ।
ਜੀ।
ਉਹ ਕਹਿੰਦੀ ਪੰਡਤ ਜੀ ਤੁਸੀਂ ਤਾਂ ਕਹਿੰਦੀ ਮਰ ਗਏ ਸੀ, ਤੁਸੀਂ ਕਿੱਥੋਂ ਆ ਗਏ?
ਹਾਂਜੀ।
ਕਹਿੰਦਾ ਹੈ ਤਾਂ ਮੈਂ ਮਰਿਆ ਹੋਇਆ ਹੀ, ਮੈਂ ਤਾਂ ਮਰਿਆ ਹੋਇਆ ਹੀ ਆ।
ਹਾਂ। ਹਾਂਜੀ।
ਕਹਿੰਦੀ ਇੱਥੇ ਕਿਵੇਂ ਫਿਰਦੇ ਹੋ? ਇੱਥੇ ਤੱਕ ਨਾ ਮੈਂ ਦੋ ਦਿਨ ਦੀ ਛੁੱਟੀ ਲੈ ਕੇ ਆਇਆ ਧਰਮਰਾਜ ਤੋਂ।
ਅੱਛਾ ਜੀ।
ਹਾਂ, ਕਹਿੰਦਾ ਵੀ ਮੈਂ ਪਿੱਛੇ ਮਾੜਾ ਜਿਹਾ ਕੰਮ ਕੁੰਮ ਨਿਬੇੜਿਆ ਵਾਂ ਤੇ ਮੇਰੇ ਰਹਿ ਗਏ ਸੀ, ਮੈਂ ਤਾਂ ਦੋ ਦਿਨ ਦੀ ਛੁੱਟੀ ਮੈਨੂੰ ਧਰਮਰਾਜ ਨੇ ਦੇਤੀ ਵੀ ਤੂੰ ਆਪਦਾ ਨਿਬੇੜ ਕੇ ਆ ਜਾ ਫਿਰ ਤੈਨੂੰ ਰੱਖਾਂ ਹਨਾ।
ਅੱਛਾ ਜੀ। ਹਾਂਜੀ। ਅੱਛਾ ਜੀ। ਠੀਕ ਜੀ।
ਕਹਿੰਦੀ ਅੱਛਾ। ਉਹਨੇ ਸੋਚਿਆ ਵੀ ਆਪਣੇ ਵੀ ਇੱਕ ਕੁੜੀ ਮਰੀ ਸੀ ਆਪਣੀ, ਉਹ- ਉਹਦੀ ਕੋਈ ਹੋਣੀ ਆ ਉਹਨਾਂ ਦੀ ਕੁੜੀ, ਤੇ ਕਹਿੰਦੀ ਆਪਣੀ ਵੀ ਉਹ ਸੀਤੋ ਮਰੀ ਸੀ, ਕਹਿੰਦੀ ਉੱਥੇ ਹੀ ਹੋਣੀ ਆ।
ਹਾਂਜੀ। ਹਾਂਜੀ। ਹਾਂਜੀ।
ਕਹਿੰਦੀ ਤੁਸੀਂ ਫਿਰ ਸੀਤੋ ਨੂੰ ਦੇਖਿਆ ਹੋਣਾ, ਉੱਥੇ ਹੀ ਹੋਣੀ ਆ।
ਹਾਂਜੀ।
ਕਹਿੰਦਾ ਹਾਂ ਹਾਂ ਤੁਹਾਡੀ ਕੁੜੀ ਸੀਤੋ ਪਤਲੀ, ਕਹਿੰਦਾ ਹਾਂ, ਕਹਿੰਦੀ ਉਹੀ। ਕਹਿੰਦਾ ਕਹਿੰਦੀ ਫਿਰ ਠੀਕ ਠਾਕ ਸੀ? ਕਹਿੰਦਾ ਹੈ ਤਾਂ ਠੀਕ ਸੀ, ਕਹਿੰਦਾ ਵਿਚਾਰੀ ਰੋਈ ਜਾਂਦੀ ਸੀ ਉਹ ਵੀ।
ਅੱਛਾ ਜੀ।
ਕਹਿੰਦੀ ਉਹ ਕਿਉਂ ਰੋਂਦੀ ਸੀ? ਕਹਿੰਦਾ ਉਹ ਰੋਂਦੀ ਸੀ ਕਿ ਵੀ ਕਹਿੰਦੀ ਮੈਨੂੰ ਤੋਰ ਤਾਂ ਦਿੱਤਾ ਨਾ, ਮੈਨੂੰ ਕੋਈ ਟੂਮ ਦਿੱਤੀ, ਨਾ ਗਹਿਣਾ, ਨਾ ਛੱਲਾ, ਨਾ ਛੱਪਾ, ਕੁਛ ਨਹੀਂ ਦਿੱਤਾ।
ਅੱਛਾ ਜੀ।
ਉਹ ਕਹਿੰਦੀ ਅੱਛਾ, ਚੱਲ ਕੁੜੀ ਆਪਣੀ ਹੋਈ ਹੈ, ਕਹਿੰਦੀ ਉਹਨਾਂ ਦੀ ਕੁੜੀ ਹੋਣੀ ਆਪਦੀ।
ਹਾਂ।
ਤੇ ਕਹਿੰਦੀ ਵੀ ਚੱਲ ਐਂ ਕਰ, ਮੇਰੇ ਵਾਲੀਆਂ ਲੈ ਜਾ, ਤੂੰ ਹੁਣ ਉੱਥੇ ਜਾਣਾ ਹੀ ਹੈ ਕੱਲ ਨੂੰ ਵਾਪਸ?
ਅੱਛਾ ਜੀ। ਹਾਂਜੀ।
ਕਹਿੰਦਾ ਹਾਂ, ਮੈਂ ਕੱਲ ਸ਼ਾਮ ਤੱਕ ਚਲਿਆ ਜਾਣਾ, ਮੇਰੀਆਂ ਟੂਮਾਂ ਲੈ ਜਾ।
ਅੱਛਾ ਜੀ।
ਕਹਿੰਦੀ ਉਹਨੇ ਸਾਰੀਆਂ ਟੂਮਾਂ ਇਕੱਠੀਆਂ ਕਰਕੇ ਉਹਨੂੰ ਫੜਾਤੀਆਂ ਪੰਡਤ ਨੂੰ।
ਪੰਡਤ ਨੂੰ।
ਪੰਡਤ ਲੈ ਕੇ ਡੰਡੀ ਪਿਆ, ਤੇ ਪੰਡਤ ਟੂਮਾਂ ਲੈ ਕੇ ਡੰਡੀ ਪਿਆ ਤੇ ਘਰੇ ਗਿਆ।
ਅੱਛਾ ਜੀ।
ਜਾ ਕੇ ਘਰ ਵਾਲੀ ਨੂੰ ਕਹਿੰਦਾ ਐਂ ਕਰ, ਚੱਕ ਬੋਰੀ ਬਿਸਤਰਾ ਕਰ ਗੋਲ, ਚੱਲੀਏ ਸ਼ਹਿਰ ਨੂੰ। ਠੀਕ ਹੈ, ਟੂਮਾਂ ਵਾਹਵਾ ਹੈਗੀਆਂ, ਹੁਣ ਪੈਸੇ ਬਣ ਜਾਣੇ ਬਾਹਲਾ, ਤੇ ਜੇ ਜੱਟ ਨੂੰ ਪਤਾ ਲੱਗ ਗਿਆ ਕੁੱਟੂ।
ਅੱਛਾ ਜੀ। ਹਾਂਜੀ।
ਕਹਿੰਦਾ ਤੇ ਉਹ ਕਹਿੰਦੀ ਕਿ ਚਲੋ ਫਿਰ ਉਹਨਾਂ ਨੇ ਚੱਕਿਆ ਬੋਰੀ ਬਿਸਤਰਾ, ਜਾ ਕੇ ਨਾਲ ਕੇ ਦੂਜੇ ਸ਼ਹਿਰ 'ਚ ਰਹਿਣ ਲੱਗ ਗਏ।
ਅੱਛਾ ਜੀ। ਅੱਛਾ ਜੀ।
ਉੱਥੇ ਜਦੋਂ ਰਹਿਣ ਲੱਗ ਗਏ, ਉੱਥੇ ਰਹਿ ਰਹਿ- ਉੱਥੇ ਰਿਹਾਇਸ਼ ਬਣਾ ਲਈ। ਕਰਦੇ ਕਰਾਉਂਦੇ ਅੱਜ ਹੋਰ ਕੱਲ੍ਹ ਹੋਰ, ਫਿਰਦੇ ਫਿਰਾਉਂਦੇ ਕਿਤੇ ਜੱਟ ਗਿਆ ਘੋੜੀ ਲੈ ਕੇ ਸ਼ਹਿਰ।
ਹਾਂਜੀ।
ਅੱਗੇ ਘੋੜੀ ਗਾਡੀ ਤੇ ਜਾਂਦੇ ਹੁੰਦੇ ਸੀਗੇ ਤੇ ਉਹਨੇ ਦੇਖਿਆ ਵੀ ਉੱਥੇ ਸ਼ਹਿਰ 'ਚ ਪੰਡਤ ਫਿਰੇ ਮੂਹਰੇ।
ਹਾਂਜੀ।
ਕਹਿੰਦਾ ਪੰਡਤ ਉਹ ਫਿਰਦਾ ਹਨਾ।
ਹਾਂਜੀ।
ਉਹਨੇ ਘੋੜੀ ਉੱਧਰ ਨੂੰ ਕਰ ਲਈ।
ਅੱਛਾ ਜੀ।
ਹੁਣ ਪੰਡਤ ਨੂੰ ਵੀ ਪਤਾ ਲੱਗ ਗਿਆ ਘੋੜੀ ਇੱਧਰ ਨੂੰ ਕਰ ਲਈ, ਮੇਰੇ ਵੱਲ ਨੂੰ ਆਊਗਾ।
ਜੱਟ।
ਪੰਡਤ ਭੱਜ ਲਿਆ। ਉਹਨੇ ਮਗਰ ਘੋੜੀ ਲਾ ਲਈ।
ਹਾਂਜੀ।
ਹੁਣ ਉਹਨੇ ਸਪੀਡ ਪੰਡਤ ਨੇ ਚੱਕਤੀ। ਕਰਦੇ ਕਰਾਉਂਦੇ ਸ਼ਹਿਰ 'ਚ ਥੋੜਾ ਬਾਹਰ ਆ ਗਏ, ਉੱਥੇ ਕਿਤੇ ਟਾਹਲੀ ਦਾ ਵੱਡਾ ਸਾਰਾ ਦਰਖਤ ਸੀਗਾ।
ਹਾਂਜੀ।
ਪੰਡਤ ਭੱਜ ਕੇ ਉੱਤੇ ਚੜ੍ਹ ਗਿਆ।
ਟਾਹਲੀ ਦੇ ਉੱਤੇ।
ਹਾਂ, ਤੇ ਜਾ ਕੇ ਉੱਥੇ ਘੋੜੀ ਰੋਕ ਕੇ ਜੱਟ ਕਹਿੰਦਾ ਵੀ ਐ ਪੰਡਤ ਤਾਂ ਥੱਲੇ ਉਤਰਿਆ, ਟਾਹਲੀ ਤੇ ਚੜ੍ਹਨ ਤਾਂ ਮੈਨੂੰ ਵੀ ਆਉਂਦਾ ਕਹਿੰਦਾ।
ਅੱਛਾ ਜੀ।
ਹੈਂ, ਕਹਿੰਦਾ ਐ ਕਿਵੇਂ ਚੜ੍ਹ ਜਾਏਗਾ? ਕਹਿੰਦਾ ਮੈਨੂੰ ਆਉਂਦਾ, ਮੈਂ ਤੈਨੂੰ ਟਾਹਲੀ ਤੋਂ ਲਾਹ ਲੂੰ।
ਅੱਛਾ ਜੀ।
ਉਹ ਪੰਡਤ ਨਾ ਸੁਣਦਾ, ਹੋਰ ਗਾਹਾਂ ਚਲਿਆ ਗਿਆ, ਤਾਂ ਉਹਨੂੰ ਚੰਗੀ ਤਰ੍ਹਾਂ ਚੜ੍ਹ ਗਿਆ ਹਨਾ।
ਅੱਛਾ।
ਤੇ ਫਿਰ ਜੱਟ ਨੇ ਗੁੱਸਾ ਆਇਆ, ਉਹ ਵੀ ਚੜ੍ਹ ਚੱਲਿਆ ਪਿੱਛੇ ਘੋੜੀ, ਉੱਥੇ ਪਲੂਮਣੀ ਜੀ ਨੇ ਮਾੜੀ ਜਿਹੀ ਅੜਕਾਤੀ ਹਨਾ।
ਹਾਂਜੀ।
ਤੇ ਜਦੋਂ ਚੜ੍ਹ ਗਿਆ ਪੰਡਤ ਗਾਹਾਂ ਵਧੀ ਗਿਆ, ਉੱਤੋਂ ਦੀ ਹੋ ਕੇ ਟਾਹਲੀ ਦੀਆਂ ਜਿਹੜੀਆਂ ਟਾਹਣੀਆਂ ਛੇਤੀ ਟੁੱਟਦੀਆਂ ਨਹੀਂ ਹੁੰਦੀਆਂ, ਲਚਕਦਾਰ ਹੁੰਦੀਆਂ।
ਅੱਛਾ ਜੀ।
ਉਹ ਡੇਕ ਡੂਕ ਟੁੱਟ ਜਾਂਦੀ ਹੈ, ਜਾਮਣ ਟੁੱਟ ਜਾਂਦੀ, ਟਾਹਲੀ ਨਹੀਂ ਟੁੱਟਦੀ ਹੁੰਦੀ। ਤੇ ਉਹ ਟਾਹਲੀ ਦੀਆਂ ਟਾਹਣੀਆਂ ਜਿਹੜੀਆਂ ਪਿੱਛੇ ਲਟਕਦੀਆਂ ਸੀ, ਉਹਨਾਂ ਦੇ ਵੱਲ ਨੂੰ ਵਧ ਗਿਆ ਪੰਡਤ, ਉਹ ਪਿੱਛੇ ਵਧੀ ਗਿਆ।
ਹਾਂਜੀ।
ਹੁਣ ਉਹ ਲਟਕ ਕੇ ਟਾ- ਪੰਡਤ ਫੱਟ ਨੇ ਉੱਤਰ ਕੇ ਸਿੱਧਾ ਘੋੜੀ ਤੇ ਟਾਹਣੀਆਂ ਥਾਈਂ, ਤੇ ਉਹ ਘੋੜੀ ਖਿੱਚ ਕੇ ਭਜਾਤੀ ਉਹਨੇ।
ਅੱਛਾ ਜੀ। ਅੱਛਾ ਜੀ।
ਤੇ ਜਦ ਨੂੰ ਜੱਟ ਦੁਬਾਰੇ ਉੱਤਰ ਕੇ ਆਇਆ, ਉਹ ਪੰਡਤ ਨਿਕਲ ਚੱਲਿਆ ਦੂਰ। ਫਿਰ ਪੰਡਤ ਨੂੰ ਜੱਟ ਆਵਾਜ਼ ਮਾਰਦਾ ਪਿੱਛੋਂ, ਪੰਡਤਾ, ਕਹਿੰਦਾ ਹਾਂ, ਆ ਘੋੜੀ ਵੀ ਕੁੜੀ ਨੂੰ ਹੀ ਦੇ ਦੀ ਫਿਰ ਕਹਿੰਦਾ।
ਹਾਂਜੀ।
ਤੇ ਘੋੜੀ ਕਹਿੰਦਾ ਹੁਣ ਕੁੜੀ ਨੂੰ ਦੇ ਦੀ। ਚੁੱਪ ਕਰਕੇ।